ਦੋਸਤੋ, ਅਸੀਂ ਖੜ੍ਹੇ ਹਾਂ ਅਰਾਵਲੀ ਦੀਆਂ ਪਹਾੜੀਆਂ ਦੇ ਵਿੱਚ ਤੇ ਸਾਡੇ ਨਾਲ ਨੇ ਲੋਕੇਸ਼ ਸ਼ਰਮਾ ਜੀ। ਰਾਜਸਥਾਨ ਦੀਆਂ ਅਰਾਵਲੀ ਦੀਆਂ ਪਹਾੜੀਆਂ ਅਸੀਂ ਅਕਸਰ ਕਿਤਾਬਾਂ ਦੇ ਵਿੱਚ ਇਹਨਾਂ ਬਾਰੇ ਪੜ੍ਹਿਆ, ਸੁਣਿਆ ਅਤੇ ਮਹਾਰਾਣਾ ਪ੍ਰਤਾਪ, ਉਹਨਾਂ ਬਾਰੇ ਵੀ ਅਸੀਂ ਉਹਨਾਂ ਦੀਆਂ ਵੀਰਤਾ ਬਾਰੇ ਸੁਣਿਆ। ਤੇ ਲੋਕੇਸ਼ ਜੀ, ਜਿਸ ਏਰੀਏ 'ਚ ਖੜ੍ਹੇ, ਕਿਹੜਾ ਏਰੀਆ ਜੀ ਇਹ?
ये है अरावली की पर्वतमाला है, इस पर अपन घूम रहे हैं।
और ये जो काम चल रहा है, ਇਹਦੇ ਬਾਰੇ ਥੋੜਾ ਜਾਣਕਾਰੀ ਦੇਣਾ इसके बारे में।
ये है मार्बल वाइट का, RK marble.
Mines है।
माइंस है।
और कितनी का आप सोच सकते हो कि कितना कि इसका जो नीचे तक चला जाता है माइंस?
जब तक निकलता है तब तक निकालता है, कोशिश चलती रहती है।
इससे भी नीचे और मतलब डूंघाई में है।
हाँ, गहराई में और भी जा सकते हैं।
ਤੁਸੀਂ ਨਿਗਾਹ ਮਾਰ ਸਕਦੇ ਹੋ। ਆ ਦੇਖੋ ਤੁਸੀਂ, ਦੇਖੋ ਜਿਹੜੇ ਮਜ਼ਦੂਰ, ਉਹ ਦੇਖੋ ਕ੍ਰੇਨ ਚੱਲ ਰਹੀ ਹੈ, ਬਿਲਕੁਲ ਛੋਟੀ ਜਿਹੀ ਕ੍ਰੇਨ ਦਿਖਾਈ ਦਿੰਦੀ ਹੈ ਤੁਹਾਨੂੰ, ਬਿਲਕੁਲ ਹੀ ਛੋਟੀ ਜਿਹੀ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਮਜ਼ਦੂਰ ਤਾਂ ਦਿਖਾਈ ਨਹੀਂ ਦੇ ਰਹੇ ਕਿਤੇ। ਤਕਰੀਬਨ ਇਹ ਵੀ 400 ਫੁੱਟ, 500 ਫੁੱਟ ਨੀਚੇ ਤੁਸੀਂ ਕਹਿ ਸਕਦੇ ਹੋ ਕਿ ਹੋ ਸਕਦੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਲੋਕੇਸ਼ ਜੀ, ਇੱਕ ਹੋਰ ਦੱਸੋ, ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ ਕਿ ਪੈਂਥਰ ਵੀ ਤੁਸੀਂ ਸੁਣਿਆ ਕਿ ਪੈਂਥਰ ਵੀ ਅਕਸਰ ਪੈਂਥਰ ਵੀ ਆਉਂਦੇ ਰਹਿੰਦੇ ਨੇ ਇਹਦੇ ਵਿੱਚ।
हाँ, जंगली जानवर आते रहते हैं यहाँ पे।
ਨਹੀਂ, ਘਟਨਾਵਾਂ ਹੋਈਆਂ ਨੇ ਕੋਈ ਕਿਸੇ ਆਦਮੀ
हाँ, यूं तो कभी कभी शिकार कर भी लेते हैं।
जो बाहर खुले में लोग होते हैं।
हाँ, खुले में जो भी कोई रात को लेट हो जाता है तो उन पर हमला हो जाता है।
ज्यादा रात को करता है शिकार ये?
हाँ, मतलब अंधेरा होने के बाद।
ਤੁਸੀਂ ਆਹ ਦੇਖ ਸਕਦੇ ਹੋ ਕਿ ਇੱਥੇ ਸੈਂਕੜਿਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਾਈਨਸ ਕਹਿੰਦੇ ਅਸੀਂ, ਮਾਈਨਸ ਨੇ, ਜਿਹੜਾ ਕਿ ਪੱਥਰ ਕੱਢਿਆ ਜਾਂਦਾ, ਜਿਹੜਾ ਸਾਡੇ ਘਰਾਂ ਦੀ ਸ਼ਾਨ ਬਣਦਾ ਹੈ, ਕੋਠੀਆਂ ਦੀ ਸ਼ਾਨ ਬਣਦਾ ਹੈ। ਅਸੀਂ ਇਹ ਵੱਡੇ ਵੱਡੇ ਸਕੂਲ, ਮਾਲ, ਕਾਲਜ, ਸਭ ਦੀ ਸ਼ਾਨ ਇਹ ਪੱਥਰ ਆ। ਦੇਖੋ ਤੁਸੀਂ ਵਿੱਚ ਦੇਖੋ, ਵਾਈਟ ਪਹਾੜੀ ਤੁਹਾਨੂੰ ਦਿਖਾਈ ਦੇ ਰਹੀ ਹੈ, ਉਹ ਪੱਥਰਾਂ ਦੀ ਸ਼੍ਰੰਖਲਾ ਹੈ ਇਹ। ਆਹ ਦੇਖੋ ਤੁਸੀਂ ਨਿਗਾਹ ਮਾਰ, ਤੁਸੀਂ ਦੇਖ ਸਕਦੇ ਹੋ ਕਿ ਆਹ ਪਹਾੜੀਆਂ ਨੇ ਅਰਾਵਲੀ ਦੀਆਂ, ਦੇਖ ਸਕਦੇ ਹੋ ਤੁਸੀਂ। ਤੇ ਇਸ ਤੋਂ ਅੱਗੇ ਵੀ ਤੁਹਾਨੂੰ, ਅੱਛਾ, ਅਰਾਵਲੀ ਅੱਗੇ ਹੈਗਾ, ਬਸ ਉਹਦੀ ਸ਼੍ਰੰਖਲਾ ਸ਼ੁਰੂ ਹੋ ਗਈ ਇੱਥੋਂ ਪਹਾੜੀਆਂ ਦੀ। ਤੁਸੀਂ ਇਹ ਦੇਖ ਲਓ, ਇਹ ਸ਼ੁਰੂਆਤ ਹੋ ਗਈ, ਦੇਖ ਸਕਦੇ ਹੋ ਤੁਸੀਂ। ਇਸ ਤੋਂ ਵੀ ਅੱਗੇ ਤੁਹਾਨੂੰ ਮੈਂ ਹੋਰ ਵੀ ਜਾਣਕਾਰੀ ਦੇਵਾਂਗਾ ਜਿਵੇਂ ਜਿਵੇਂ ਅੱਗੇ ਚਲੇ ਜਾਵਾਂਗੇ। ਦੇਖ ਸਕਦੇ ਹੋ ਤੁਸੀਂ, ਉਹ ਦੇਖ ਸਕਦੇ ਹੋ ਤੁਸੀਂ ਦੂਰ ਤੱਕ ਪਹਾੜੀਆਂ ਦੇਖ ਸਕਦੇ ਹੋ, ਮਾਈਨ ਦੇਖ ਸਕਦੇ ਹੋ, ਚਲਦੀਆਂ ਮਸ਼ੀਨਾਂ ਦੇਖ ਸਕਦੇ ਹੋ। ਹੋਰ ਵੀ ਤੁਹਾਨੂੰ ਮੈਂ ਇੱਧਰ ਅਰਾਵਲੀ ਦੇ ਪਰਬਤ 'ਚ ਜਿੰਨੀਆਂ ਵੀ ਉਰੇ ਮਸ਼ਹੂਰ ਥਾਵਾਂ ਨੇ, ਝੀਲ ਹੈ ਇੱਕ ਬਹੁਤ ਮਸ਼ਹੂਰ ਹੈ ਇੱਥੇ, ਏਸ਼ੀਆ ਦੀ ਮਸ਼ਹੂਰ।
ये 2 नंबर की झील है। फर्स्ट नंबर में उदयपुर जयसमंद झील आती है, सेकंड नंबर राजसमंद झील।
ਰਾਜਸਮੰਦ ਏਰੀਆ ਬਾਈ ਜੀ ਇਹ। ਤੇ ਪਹਿਲਾਂ ਪਹਿਲਾਂ ਉਦੈਪੁਰ ਚ ਸੀ ਨਾ ਇਹ ਜੋ, ਹਾਂ, ਡਿਸਟ੍ਰਿਕਟ ਉਦੈਪੁਰ ਪੈਂਦਾ ਸੀ ਪਹਿਲਾਂ। ਹਾਂ, ਪਹਿਲਾਂ ਇਹ ਉਦੈਪੁਰ ਜ਼ਿਲ੍ਹੇ ਦੇ ਵਿੱਚ ਆਉਂਦਾ ਸੀ। ਤੇ ਦੂਜੀ ਝੀਲ ਦੱਸਦੇ ਨੇ ਜੀ ਇਹ ਏਸ਼ੀਆ ਦੀ।
मीठे पानी।
ਮਿੱਠੇ ਪਾਣੀ ਦੀ, ਮਿੱਠੇ ਪਾਣੀ।
मानव निर्मित, मीठे पानी की मानव निर्मित झील।
ਜੀ।
जिन्होंने मजदूरों ने अपने हाथों से बनाई हुई।
ਅੱਛਾ, ਮਜ਼ਦੂਰਾਂ ਨੇ ਬਣਾਈ ਹੋਈ ਹੈ, ਮਾਨਵ ਨੇ।
हाँ, मानव निर्मित मतलब मजदूरों ने अपने हाथों से बनाई हुई है।